ਵੀ ਬਾਬੇ ਦਾ ਲੈ ਕੇ ਨਾ ਕੰਮ ਕਰਦੀ ਆ ਚਾਲੂ ਲਾਦੀ ਰਾਣੀ। ਅੱਠ ਪੰਦਰਾਂ ਹੋਏ ਆ, ਸਵਾ ਅੱਠ ਵਜੇ। ਅੱਜ ਬਈ ਕੰਮ ਕਰਨਾ ਪੜ ਗਿਆ ਨਾ ਮਸ਼ੀਨ ਦਾ, ਤਾਂ ਲੇਟ ਹੋ ਗਏ ਪੰਦਰਾਂ ਵੀਹ ਮਿੰਟ, ਕਿਉਂਕਿ ਅੱਜ ਲੈ ਵੀ ਉਹ ਚੱਲ ਰਹੀ ਆ ਮਸ਼ੀਨ। ਅੱਜ ਵੀ ਗਰਮੀ ਬਹੁਤ ਜ਼ਿਆਦਾ ਗਰਮੀ ਹੋ ਰਹੀ ਆ ਬਾਈ, ਗਰਮੀ ਇਤਨੀ ਹੋ ਰਹੀ ਹੈ ਨਾ ਪੁੱਛਣਾ ਬਸ। ਧੂਪ ਮਾ ਖੜ ਨਹੀਂ ਸਕਦਾ ਬੰਦਾ ਔਰ ਦੋ ਮਿੰਟ ਬਾਅਦ ਪਾਣੀ ਪੀਣਾ ਬੜਾ, ਬਹੁਤ ਜ਼ਿਆਦਾ ਗਰਮੀ ਹੈ ਬਾਬੂ। ਸਾਰੇ ਭਾਈਆਂ ਨੂੰ ਰਾਮ ਰਾਮ, मेरी एक और नई वीडियो में आपका स्वागत है। उम्मीद कर आप सब ठीक होंगे। ਲੈ ਵੀ ਆਪਾਂ ਪਹੁੰਚ ਗਏ ਮਸ਼ੀਨ ਪਰ, ਇਹ ਆਪਾਂ ਤੇਲ ਪਾਣੀ ਚੈੱਕ ਕਰੀਏ, ਕੰਮ ਕਰੀਏ। ਬੰਦੇ ਆਪਣੇ ਲੱਗ ਰਹੇ ਆ, ਹੋਰ ਮੈਨੂੰ ਨਹੀਂ ਕੰਮ ਕਰਨ ਲੱਗ ਰਿਹਾ। ਤੇਲ ਪਾਣੀ ਇੱਕ ਰਬੜ ਪਾਣੀ ਆਵੇ, ਰਬੜ ਖਤਮ ਹੋ ਗਈ। ਚੱਲ ਰਿਹਾ ਕੰਮ, ਉਧਰ ਵੀ ਚੱਲ ਰਿਹਾ ਕੰਮ, ਉਹ ਵੀ ਲੱਗ ਰਹੇ ਆ ਦੇਖ। ਆ ਵੀ ਬਾਬੇ ਦਾ ਲੈ ਕੇ ਨਾ ਕੰਮ ਕਰਦੀ ਆ ਚਾਲੂ ਲਾਦੀ ਰਾਣੀ। ਅੱਠ ਪੰਦਰਾਂ ਹੋਏ ਆ, ਸਵਾ ਅੱਠ ਵਜੇ ਕੰਮ ਚਾਲੂ ਕਰਤਾ। ਅੱਜ ਬਈ ਕੰਮ ਕਰਨਾ ਪੜ ਗਿਆ ਨਾ ਮਸ਼ੀਨ ਦਾ, ਤਾਂ ਲੇਟ ਹੋ ਗਏ ਪੰਦਰਾਂ ਵੀਹ ਮਿੰਟ, ਕਿਉਂਕਿ ਅੱਜ ਇੱਕ ਦੋ ਮੀਟਰ ਪਾਇਆ ਗਰਮ ਵਾਲਾ ਨਵਾਂ, ਇੱਕ ਰਬੜਾਂ ਜੀ ਪਾਈ ਦੀ, ਰਬੜ ਖਤਮ ਹੋ ਗਈ ਜੀ। ਹੋਰ ਗਰੀਸ ਗਰੂਸ ਕਰਨਾ ਤਾਂ ਇੱਕ ਪਿਛਲਾ ਟਾਇਰ ਪੈਂਚਰ ਹੋ ਗਿਆ, ਤਾਂ ਕਰਕੇ ਨਾ ਫਿਰ ਟਾਈਮ ਜਿਹਾ ਲੱਗ ਗਿਆ। ਚੱਲ ਕੋਈ ਨਹੀਂ, ਪੰਦਰਾਂ ਵੀਹ ਮਿੰਟ ਦਾ ਕੋਈ ਫਰਕ ਨਹੀਂ ਹੁੰਦਾ। ਇਹ ਰਾਣੀ ਚਾਲੂ ਕਰਤੀ ਆਪਾਂ ਨੇ, ਕੰਮ ਚਲਾ ਦਿਆ। ਲੋ ਜੀ, ਲੈ ਵੀ ਕਣਕ ਬਹੁਤ ਤਗੜੀ ਆ, ਨਾਲੇ ਸਲਾਬਾ ਜਿਹਾ। ਅੱਜ ਹਵਾ ਨਹੀਂ ਚੱਲ ਰਹੀ, ਅੱਜ ਸਲਾਬਾ ਪਿਆ ਹਾਲੇ ਤੱਕ। ਹੋ ਜੂਗਾ ਚੱਲ ਅੱਧੇ ਘੰਟੇ ਵਿੱਚ ਸਲਾਬਾ ਉਤਰ ਜੂਗਾ। ਲੈ ਵੀ ਆਪਾਂ ਰੋਟੀ ਰੋਟੀ ਖਾ ਲਈ, ਰੋਟੀ ਖਾ ਗਾ ਵੀ ਫੋਰਮੈਨ ਖਾਵਾ ਰੋਟੀ, ਆਪਾਂ ਚਲਾਈਏ ਮਸ਼ੀਨ। ਪੂਰਾ ਮੋਟਰ ਵਾ ਬੈਠ ਗਾ, ਪੂਰਾ ਪਾਣੀ ਪੂਣੀ ਵਧੀਆ ਦਾ। ਵੀ ਆਪਾਂ ਚੱਕਾਂ ਪੱਟੇ ਦੁਪਹਿਰਾ ਦੁਪਹਿਰਾ ਲਾਈਏ ਤਿੰਨ ਚਾਰ ਘੰਟੇ, ਤਿੰਨ ਚਾਰ ਘੰਟੇ ਮਾ ਇੰਨਾ ਇਹਨੂੰ ਰੈਸਟ ਮਿਲ ਜੇਗਾ। ਲੈ ਆ ਜਾਓ, ਆਪਾਂ ਚਲਾਵਾਂ ਫਿਰ ਰਾਣੀ ਨੂੰ, ਵਧੀਆ ਚੱਲ ਰਹੀ ਆ ਫਿਰ। ਲੈ ਵੀ ਆਪਾਂ ਮਸ਼ੀਨ ਪਤੇ ਉਤਰ ਗਏ, ਵੀ ਦੁਪਹਿਰਾ ਦੁਪਹਿਰਾ ਆਪਾਂ ਨੇ ਚਲਾਈ ਆ, ਇਸ ਤਰ੍ਹਾਂ ਇਹਨੂੰ ਰੈਸਟ ਮਿਲੀ ਆ ਵੀ ਉਹ ਚਲਾਵਾਂਗਾ। ਆਪਾਂ ਨੇ ਪੰਜ ਕਿੱਲੇ ਵੜ ਦਈਏ। ਕਰੰਟੋ ਬਹੁਤ ਹੈ ਯਾਰ, ਇਹ ਲਾਣ ਸੁੱਕ ਗਿਆ ਭੈਣ ਚ, ਬਹੁਤ ਕਰੰਟ ਲੜਾ। ਇਹ ਆਪਣੀ ਮਸ਼ੀਨ ਚੱਲ ਰਹੀ ਆ ਮੋਨੇ ਵਾਲੇ ਲੰਬੜਦਾਰ ਦਾ। ਬਾਈ ਕੇ ਦੋ ਕਿੱਲੇ ਰਹਿ ਗਏ, ਛੇ ਕਿੱਲੇ ਤੇ ਚਾਰ ਵੱਢ ਗਏ, ਉਹ ਚੱਲ ਰਹੀ ਹੈ।
ਇਹ ਆਪਾਂ ਪੀਏ ਚਾਹ, ਚਾਹ ਚੂ ਪੀਗਾ ਫਿਰ ਨਾ ਕਰੀਏ ਸੈੱਡ ਮ, ਕਿਉਂਕਿ ਕਰੰਟ ਲੜਾ ਯਾਰ। ਲੈ ਚਲਾਂ ਫਿਰ। ਲੈ ਵੀ ਉਹ ਚੱਲ ਰਹੀ ਆ ਰਾਣੀ, ਆਪ ਨੂੰ ਵੀਡੀਓ ਮੈਂ ਦਿਖ ਰਹੀ ਹੋਗੀ, ਉਹ ਦੇਖੋ ਉਹ ਚੱਲ ਰਹੀ ਆ ਬਈ ਦੇਖੋ। ਲੈ ਵੀ ਉਰਾ ਈਵ ਨਾ ਪਹਿਲਾ ਜ਼ਿਮੀਂਦਾਰ ਦੇਖਿਆ ਜਿਹੜਾ ਬੰਦਾ ਰਾਤ ਨੂੰ ਵਢਾ ਰਿਹਾ, ਤੂੜੀ ਦਾ ਲਾਲਚ ਕਰ ਰਿਹਾ। ਨਹੀਂ ਉਰਾ ਕੋਈ ਤੂੜੀ ਦਾ ਲਾਲਚ ਨਹੀਂ ਕਰਦਾ, ਕੋਈ ਰਾਤ ਨੂੰ ਵਢਾ ਕਰ ਰਾਜੀ ਨਹੀਂ ਹੈ। ਸਾਰੇ ਕਹਾਂ ਵੀ ਮੈਂ ਤਰੇਲ ਪੈ ਗਈ, ਸੀਟਾਂ ਨਹੀਂ ਪੁਰਦਾ। ਵੀ ਉਹ ਬੰਦਾ ਪੂਰਾ ਜਾਣਕਾਰ ਆ ਬਈ ਮੇਰੀ ਦਿਨ ਮਾ ਵੱਢ ਤੂੜੀ ਬਣਾਏਗਾ, ਕਣਕ ਤਾਂ ਉਤਨੀ ਹੋਲੀ ਕੱਢਣੀ ਹੈ। ਇਸ ਬੰਦਾ ਨੂੰ ਨੌਲੇਜ ਹੈ, ਰਾਤ ਨੂੰ ਵੱਢ ਰਹੇ ਆ, ਜਿਸਕੀ ਵੀ ਲਗੇ ਆ ਇਸਕੇ ਪੰਜ ਕਿੱਲੇ ਆ, ਕਿੱਲਾ ਕਾ ਵੱਢਿਆ, ਦਸ ਵੱਜ ਜਾਣਗੇ ਅੱਜ ਇਸਕਾ। ਉਹ ਚੱਲ ਰਹੀ ਹੈ ਦੇਖ ਮਸ਼ੀਨ, ਬੜਾ ਸੋਹਣਾ ਕੰਮ ਚੱਲ ਰਿਹਾ ਅੱਜ ਵੀ। ਲੈ ਵੀ ਅੱਜ ਉਹ ਚੱਲ ਰਹੀ ਆ ਮਸ਼ੀਨ, ਨੌ ਵੱਜ ਗਏ, ਅੱਜ ਤੋਂ ਦੋ ਕਿੱਲੇ ਰਹਿ ਗਏ, ਦਸ ਵੱਜ ਜਾਣੇ, ਦਸ ਸਾਢੇ ਦਸ, ਇਧਰ ਨਾਵਾਂ ਨੂੰ ਮੈਂ ਗਿਆਰਾਂ ਵੱਜ ਜਾਣਗੇ। ਅੱਜ ਤੋਂ ਲੇਟ ਸੋਵਾਂਗੇ ਬਾਈ, ਨੀਂਦ ਨਹੀਂ ਪੂਰੀ ਹੁੰਦੀ, ਨੀਂਦ ਤੋਂ ਵੈ ਘਰ ਹੀ ਜਾਗਾ ਪੂਰੀ ਹੋਵੇਗੀ। ਉਰਾ ਤਾਂ ਵੈਸੇ ਐਸਾ ਹੀ ਸੋਇਆ ਜਾ, ਰਾਤ ਨੂੰ ਠੰਡ ਲੱਗੀ ਜਾ ਔਰ ਮੱਛਰ ਬਹੁਤ ਆ ਬਾਈ। ਇਹ ਵਾਲੇ ਦੋ ਕਿੱਲੇ ਰਹਿ ਰਹੇ ਆ, ਘੰਟਾ ਹੋਰ ਲੱਗੇਗਾ। ਲੈ ਵੀ ਚੱਲ ਰਹੇ ਆਪਾਂ ਮਸ਼ੀਨ ਨੂੰ ਲੈ ਕੇ ਰਾਣੀ ਨੂੰ ਵੱਢੀਏ, ਬਸ ਦੋ ਦਿਨਾਂ ਦਾ ਕੰਮ ਰਹਿ ਗਿਆ ਮੇਰਾ ਵੀਰੇ, ਅੱਜ ਕਰ ਕੱਲ ਗਾ, ਕੱਲ ਨੂੰ ਰਾਤ ਨੂੰ ਜਾਂ ਪਰਸੋਂ ਨੂੰ ਸਵੇਰੇ ਕਰ ਕਾ ਤਿਆਰੀ ਚੱਲਾਂਗੇ ਫਿਰ। ਲੈ ਵੀ ਚੱਲ ਰਹੇ ਆ ਲੈ ਕੇ ਆਪਾਂ ਰਾਣੀ ਨੂੰ। ਉਹ ਜੀ ਕਰਤਾ ਕੰਮ ਚਾਲੂ, ਉਹ ਚੱਲ ਰਹੀ ਆ ਮਸ਼ੀਨ, ਅੱਠ ਵਜੇ ਕੰਮ ਚਾਲੂ ਕਰਤੀ ਆ। ਗਰਮੀ ਅੱਜ ਵੀ ਬਹੁਤ ਹੋ ਗਈ ਬਾਈ, ਮੌਸਮ ਹਵਾ ਜਮੀ ਨਹੀਂ ਚੱਲ ਰਹੀ, ਮੌਸਮ ਗਰਮ ਹੋ ਗਿਆ ਅੱਠ ਵਜੇ ਹੀ, ਗਿਆਰਾਂ ਬਾਰਾਂ ਵਜੇ ਤੋਂ ਬਹੁਤ ਗਰਮੀ ਹੋ ਗਈ। ਲੈ ਵੀ ਕਣਕ ਗਿਰ ਰਹੀ ਆ ਸਵੇਰੇ ਸਵੇਰੇ, ਮਸ਼ੀਨ ਚੱਲ ਰਹੀ ਆ ਸਹਿਜ। ਪੂਰਾ ਤੋਂ ਇੱਕ ਕਿੱਲਾ ਹੀ ਵੱਢਣਾ, ਉੱਧਰ ਵੱਢਣੇ ਆ ਨੌ ਖੇਤ ਅੱਜ ਬੱਬੀ ਗਏ, ਉੱਧਰ ਚੱਲਾਂਗੇ ਬਸ। ਪੂਰਾ ਜਿਹਦੇ ਨਾਲ ਧੁੱਪ ਧੱਪ ਲੱਗ ਲੇਗੀ, ਉੱਥਾ ਵੀ ਗਿਰ ਰਹੇ ਆ ਬਈ, ਅੱਜ ਗਿਰੇ ਹੋਏ ਖੇਤ ਆ ਸਾਰੇ। ਲੈ ਵੀ ਆਪਾਂ ਵੱਢਾਂਗੇ, ਅੱਜ ਗਿਰ ਰਹੀ ਆ, ਫੋਰਮੈਨ ਤੋਂ ਫਿਰ ਕਲੱਚੋ ਦੱਬੀ ਜਾ ਯਾਰ। ਅੱਜ ਆਪਾਂ ਵੱਢੀਏ, ਮੈਂ ਲਗਾ ਵੱਢਣ, ਨਾਲੇ ਮੈਂ ਸ਼ਾਮ ਨੂੰ ਨਾ ਟਾਇਰ ਦੇਖਣ ਜਾਵਾਂ, ਉਸਕੀ ਵੀਡੀਓ ਵੀ ਬਣਾਵਾਂਗੇ ਆਪਾਂ ਨੂੰ। ਮਸ਼ੀਨ ਕੇ ਟਾਇਰ ਦੋ ਸੌ ਰੁਪਏ ਕਿਲੋ ਤੇ ਢਾਈ ਸੌ ਰੁਪਏ ਕਿਲੋ, ਰੀਮਾ ਸਮੇਤ ਦੋ ਸੌ ਰੁਪਏ ਕਿਲੋ, ਊਂ ਢਾਈ ਸੌ ਰੁਪਏ ਕਿਲੋ ਆ। ਆਪ ਨੂੰ ਵੀਡੀਓ ਮੈਂ ਦਿਖਾਵਾਂਗੇ, ਜੇ ਕਿਸੇ ਭਾਈ ਨੇ ਲੈਣੇ ਹੋ ਹੁਸ਼ਿਆਰਪੁਰ। ਮੈਂ ਅੱਜ ਜਾਵਾਂਗਾ ਸ਼ਾਮ ਨੂੰ ਦੇਖਣ। ਅੱਜ ਮੈਂ ਮੈਂ ਲਾਵਾਂ ਝੱਟ ਮੜੀ ਜੀ ਰੋਟੀ ਆਵਾਗੀ ਨਾ, ਇਹਨਾਂ ਮੈਂ ਚਲਾਵਾਂਗਾ ਰੋਟੀ ਤਾਂ, ਨਾਲੇ ਗਿਰੀ ਆ ਗਿਰੀ ਹੋਈ ਉਹ ਕੋ ਫਿਰ ਫੋਰਮੈਨ ਕਲੱਚੋ ਦੱਬੀ ਆ ਯਾਰ।
ਲੈ ਬਈ, ਆਪਾਂ ਹੀ ਉਤਰੇ ਆ, ਰੋਟੀ ਰੂਟੀ ਖਾਈ ਆ। ਪਤਾ ਕੀ ਹੈ, ਮੈਂ ਵੱਢੇ ਆ ਛੇ ਕਿੱਲੇ, ਚੀਪੇ ਪੜਦੇ ਜਮੀ ਬਈ, ਜੀਰੀ ਵਾਲਾ ਕੰਮ ਹੋ ਰਿਹਾ, ਧਰਤੀ ਮੈਂ ਜਮੀ ਲੀਟੇ ਪੜੇ ਦੇ। ਇੱਕ ਡੌਲਾ ਉਰਾ ਬਹੁਤ ਤੰਗ ਹੋਣਾ ਪੜਾ ਬਈ ਇਹ ਕਣਕ ਗਿਰ ਜਾ, ਕਿਉਂਕਿ ਡੌਲਾਂ ਲਵਾ ਲਵਾ ਵੱਟਾਂ ਬਹੁਤ ਔਖੇ ਵੱਢਣੇ ਪੜਾ। ਖਰ ਵੱਢਦੀ ਏ। ਇਹ ਫੈਕਟਰੀ ਕਾ ਜਾ ਰਹੀ ਹੈ ਮਸ਼ੀਨ। ਆਪਾਂ ਰੋਟੀ ਰੂਟੀ ਖਾ ਕੇ ਨਹਾਊਂ ਮੈਂ ਉਰਾ ਚ ਬੱਚੇ ਪਾਣੀ ਆ ਬਹੁਤ ਵਧੀਆ, ਮੋਟਰ ਚੱਲੀ ਦੀ ਅੱਜ, ਨਹਾ ਕਾ ਫਿਰ ਚੱਲਾਂਗੇ ਕਿਉਂਕਿ ਕਰੰਟ ਸੀ ਲੜ ਰਹੀ ਆ। ਲੋ ਜੀ, ਕਿਸੇ ਵੀਰ ਨੇ ਦੇ ਖੇਤ ਮਾ ਫਾਰਮ ਬਣਾ ਰੱਖਿਆ ਬਈ, ਬਹੁਤ ਵਧੀਆ। यहाँ तो बाहर बूर जा रहे होंगे बंदे, इन्होंने दे रही है ठेके पा फार्म बना रखा अपना, जद भी आते होंगे रहन सहन वास्ते नज़ारे। खेत में इतनी बनाना चाहिए भी, नाले खेती करो नाले नज़ारे लियो। देखो बहुत ਵਧੀਆ ਫਾਰਮ ਬਣਾ ਰੱਖਿਆ। ਮੇਰੇ ਕੋਲ ਦੋ ਤਿੰਨ ਕਮਰੇ ਆ, ਉੱਪਰ ਟੰਕੀ ਆ, ਲੈਟਰਿਨ ਬਾਥਰੂਮ ਵੀ ਹੋਣਾ, ਬਹੁਤ ਵਧੀਆ ਸਿਸਟਮ ਬਣਾ ਰੱਖਿਆ। ਲੈ ਵੀ ਮਸ਼ੀਨ ਆਪਣੀ ਚੱਲ ਰਹੀ ਹੈ ਫੈਕਟਰੀ ਦਾ, ਉਹ ਚੱਲ ਰਹੀ ਹੈ। ਦੇਖੋ ਚਾਰ ਕਿੱਲੇ ਇਕੱਠਾ ਘੇਰਾ ਪਾ ਰੱਖਿਆ, ਫੋਰਮੈਨ ਚਲਾ ਰਿਹਾ। ਲੈ ਵੀ ਉਰਾ ਆਪਾਂ ਦੇਖਾਂ ਕਈ ਜ਼ਿਮੀਂਦਾਰ ਪਾਪਲਰ ਲਾਵਾਂ ਨਾ, ਪਾਪਲਰਾਂ ਹੀ ਕਲਮਾਂ ਆਪੋ ਤਿਆਰ ਕਰਾਂਗੇ। ਤੇ ਆਪ ਨੂੰ ਪਿੱਛੇ ਦਿਖ ਰਹੀ ਹੋਗੀ, ਫਿਰ ਸਾਰੀ ਆਪੇ ਤਿਆਰ ਕਰ ਰੱਖੀ ਆ ਪੇਡੇ। ਫਿਰ ਇਹ ਕਲਮਾਂ ਤਿਆਰ ਕਰਕੇ ਫਿਰ ਖੇਤਾਂ ਮੈਂ ਲਾ ਲਏ ਆ ਆਪਣੇ ਆਪਣੇ ਮਾ। ਔਰ ਰੀ ਖੇਤ ਹੀ ਨਾ ਮੰਨ ਲਓ ਡੌਲ ਬਾਉਰ ਪਾਪੂਲਰ ਜਾਂ ਸਫੇਦਾ ਕੁਛ ਨਾ ਕੁਛ ਮਿਲਾ ਹੀ ਮਿਲਾਗਾ। ਪੂਰਾ ਦਰਖਤ ਛੇਤੀ ਹੋਵਾ ਬਈ। ਮੰਨ ਕੇ ਚੱਲ ਵੀ ਜਦ ਇਹ ਪਾਪੂਲਰ ਲਾਵਾਂ ਨਾ ਪੰਜ ਸਾਲ ਮੋ ਹੋ ਜਾ, ਇੱਕ ਪਾਪੂਲਰ ਬਾਰਾਂ ਸੌ ਪੰਦਰਾਂ ਸੌ का बिका और खेत में साढ़े चार सौ पेडे हुआ, हिसाब ला लो कितने के, सात आठ छः सात आठ लाख का बिक जाए यार। कहने का मतलब पूरा इसमें इतनी तो अपनी ना ना कणक होंदी ना होंदी जीरी, इसमें बहुत पैसे हैं भाई। बंदा जिस तरह कई लोगों ने इस तरह कर रखा है, उरा कनेडा जा रहे हैं ला का वग जा, पाँच साल बाद आगा पड़वा दें और भैया भुइयां दे ठेका पर दे दें, भैया अपना उसके बीच कोई सब्जी कर ली, कणक कर ली, इस तरह करी जा। ਉਹ ਕੈਨੇਡਾ ਦੇ ਆਪਣਾ ਕਈ ਬੰਦਿਆਂ ਨੇ ਕਰ ਰੱਖੇ ਆ ਬਾਈ, ਕਈ ਨੇ ਬਾਗ ਲਾ ਰੱਖਿਆ, ਠੇਕੇ 'ਤੇ ਦੇ ਰੱਖਿਆ ਬਾਗ ਲਾਗਾ, ਉੱਥਾ ਲੱਗ ਰਿਹਾ ਪੱਚੀ ਕਿੱਲਿਆਂ ਦਾ ਬਾਗ, ਉਹ ਠੇਕੇ 'ਤੇ ਦੇ ਦੇ ਆ। ਔਰ ਕਈ ਬੰਦੇ ਆਪਣਾ ਕਈਆਂ ਨੇ ਇੱਕ ਹੋਰ ਸਰਕਲ ਬਣਾ ਰੱਖਿਆ, ਇੱਕ ਬੰਦਾ ਔਰ ਉਹ ਆ ਬਈ ਚੱਕੀ ਵਾਲੇ ਆ, ਉਹਨਾਂ ਨੇ ਨਾ ਪੰਜ ਕਿੱਲੇ ਆ ਬਾ, ਦੋ ਦੋ ਕਿੱਲੇ ਸਟੈਪ ਬਾਈ ਸਟੈਪ ਲਾ ਰੱਖੇ ਆ। ਇੱਕ ਸਾਲ ਇੱਕ ਦੋ ਸਾਲ ਮੈਂ ਦੋ ਕਿੱਲੇ ਪੜਵਾ ਦੇ ਆ, ਆਪਣਾ ਪੈਸੇ ਬਣ ਜਾਣ ਦਸ ਬਾਰਾਂ ਲੱਖ ਰੁਪਏ। ਉਹਨਾਂ ਨੇ ਬਹੁਤ ਵਧੀਆ ਸਿਸਟਮ ਕਰ ਰੱਖਿਆ। ਇਤਨੀ ਬਹੁਤ ਦੁਨੀਆ ਔਰ ਪੇਡੇ ਜ਼ਿਆਦਾ ਲਾਉਂਦਾ ਬਈ, ਪੇਡਿਆਂ ਨਾਲ ਪੈਸੇ ਬਣਾ। ਬਾਕੀ ਉਹ ਲਾਣੇ ਵੀ ਚਾਹੀਏ ਪੇਡਿਆਂ ਵਾ, ਪੇਡੇ ਬਹੁਤ ਜ਼ਰੂਰੀ ਆ ਵਾਤਾਵਰਨ ਕੇ ਲਈ ਨਾ, ਪੇਡੇ ਜ਼ਰੂਰੀ ਆ ਤੇ ਦਰਖਤ ਬਹੁਤ ਲੱਗ ਰਹੇ ਆ। ਲੈ ਵੀ ਚਾਰ ਕਿੱਲਿਆਂ ਦਾ ਘੇਰਾ ਦਾ ਇਹ ਤਾਂ ਨਿਬੜਨ ਵਾਲਾ, ਬਸ ਇੱਕ ਗੇੜਾ ਰਹਿ ਗਿਆ। ਇਕੱਠੇ ਟੱਕ ਮਾ ਲੱਗ ਰਹੀ ਚਾਰ ਕਿੱਲਿਆਂ ਮਾ, ਇਹ ਨਿਬੜ ਗਿਆ। ਇਸਕੇ ਰਹਿ ਗਏ ਛੇ ਕਿੱਲੇ, ਬਸ ਛੇ ਕਿੱਲਿਆਂ ਮਾ ਦੋ ਢਾਈ ਘੰਟਿਆਂ ਕੰਮ ਹੋ ਰਹਾ।
ਲਓ ਜੀ, ਆਪਾਂ ਜ਼ਿਮੀਦਾਰ ਆ, ਕਈ ਵਾਰ ਕੰਮ ਕਰਦੇ ਕਰਦੇ ਉਲਝ ਜਾ ਕੰਮ, ਕਈ ਵਾਰ ਦਿਮਾਗ ਤੇ ਨਿਕਲ ਜੇ ਆ ਬਈ ਆਪਾਂ ਮਸ਼ੀਨ ਆ ਗਈ, ਭੱਜ ਲਓ ਭੱਜ ਲਓ, ਜਲਦੀ ਜਲਦੀ ਚ ਕੰਮ ਹੋ ਜੇ। ਦੇਖੋ ਇਹ ਪੈਪ ਗਈ, ਉਹ ਸਰੀਆ ਪਾਣਾ ਭੁੱਲ ਗਏ, ਉਹ ਪੈਪ ਆਪਣਾ ਕਣਕ ਦੇ ਜ਼ੋਰ ਨਾਲ ਪਿੱਛੇ ਆ ਗਿਆ। ਹੁਣ ਰੱਸਾ ਬੰਨਣਾ ਪੈਣਾ, ਇਹ ਤਾਂ ਦੇਖ ਲਿਆ ਨਹੀਂ, ਇਹ ਤਾਂ ਫਿਰ ਕਣਕ ਸਾਰੀ ਡੁੱਲ ਜਾਣੀ ਸੀ, ਖਰਾਬ ਹੋ ਜਾਣੀ ਸੀ, ਫਿਰ ਦੁਬਾਰੇ ਬਹੁਤ ਖੇਚਲ ਕਰਨੀ ਔਖੀ ਆ ਬਈ। ਇਸ ਤਰ੍ਹਾਂ ਬੰਦੇ ਕਈ ਵਾਰ ਜ਼ਿਮੀਂਦਾਰ ਕੇ ਦਿਮਾਗ ਤੇ ਨਿਕਲ ਜਾ ਯਾਰ, ਕਿਉਂਕਿ ਬਿਜੀ ਸ਼ਡਿਊਲ ਹੋਆ ਬਹੁਤ ਕਣਕ ਕੇ ਸੀਜ਼ਨ ਦਾ, ਕਈ ਵਾਰ ਹੋ ਜਾ ਅਣਗਹਿਲੀ। ਚੱਲ ਰਹੀ ਆ ਰਾਣੀ, ਕੀ ਬਈ ਉਹ ਹੋਰਨ ਮਾਰਨ ਵਾਲਾ ਆਪਾਂ ਲਾਣਾ ਟਰੈਕਟਰ, ਉਹ ਟਰੈਕਟਰ ਖੜਿਆ ਵੀ ਉਹ ਆਪਣੇ ਸੱਜਣ ਮਿੱਤਰ ਦਾ ਬੈਲੀ ਗਾ, ਉਹ ਚਾਹ ਪੀ ਰਿਹਾ। ਮੈਂ ਕਿਹਾ ਚੱਲ ਮੈਂ ਲਾ ਦਿੰਦਾ, ਕੋਈ ਚੱਕਰ ਨਹੀਂ, ਕਈ ਵਾਰ ਆਪਾਂ ਨੂੰ ਵੀ ਲਾਉਣਾ ਪੈ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਲਾ ਦਿੰਨੇ ਆ। ਇਹ ਆਪਣੇ ਪੱਕੇ ਬੰਦੇ ਆ ਬਈ, ਬਹੁਤ ਵਧੀਆ ਬੰਦੇ ਆ। ਹੂੰ ਪਰ ਬੰਦੇ ਬਹੁਤ ਵਧੀਆ ਆ ਵੀ। ਉਹ ਚੱਲ ਰਹੀ ਆ ਮਸ਼ੀਨ ਆਪਣੀ, ਸੈਕਟਰੀ ਦਾ ਤਾਂ ਨਿਬੇੜਿਆ, ਉਸਕਾ ਉਸਕਾ ਨਿਪਟ ਗਿਆ, ਉਸਕੇ ਅੱਜ ਵੱਢੇ ਨੌ ਕਿੱਲੇ, ਕੱਲ ਨੂੰ ਆਪਣੇ ਦਾ ਵੀਹ ਕਿੱਲੇ, ਪਰਸੋਂ ਨੂੰ ਪੰਜ ਚਾਰ ਕਰਾਂਗੇ, ਵੱਢ ਕੇ ਆਪਣਾ ਘਰਾਂ ਜਾਵਾਂਗੇ, ਨਜ਼ਾਰੇ ਲਿਆਂਗੇ। ਬਹੁਤ ਵਧੀਆ ਸੀਜ਼ਨ ਲੱਗਿਆ ਰੱਬ ਦੀ ਦਇਆ ਨਾਲ। ਉਹ ਚੱਲ ਰਹੀ ਆ ਰਾਣੀ, ਮਾਰੋ ਮਾਰ। ਲੈ ਵੀ ਆਪਾਂ ਸੈੱਟ ਸੁੱਡ ਮਾ ਗਏ, ਅੱਜ ਕੰਮ ਨਿਬੇੜਿਆ ਏ, ਅੱਜ ਟਾਈਮ ਗੱਲ ਵਿਹਲੇ ਹੋ ਗਏ ਤੇ ਇਹ ਆਪਣੇ ਬਲੌਗ ਨੂੰ ਰੀ ਕਰਾਂ ਐਂਡ। ਜਲਦੀ ਮਿਲਾਂਗੇ ਨਈ ਵੀਡੀਓ ਨਾਲ, ਧੰਨਵਾਦ।